ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਗਰੁੱਪ ਵਾਲੇ ਵੀਰਾਂ ਨੂੰ ਅਤੇ ਯੂਟੀਊਬ ਵਾਲੇ ਵੀਰਾਂ ਨੂੰ। ਅਤੇ ਪਹਿਲਾਂ ਤਾਂ ਨਵੇਂ ਸਾਲ ਦੀਆਂ ਦੋ ਹਜ਼ਾਰ ਪੱਚੀ ਦੀਆਂ ਮੁਬਾਰਕਾਂ ਸਾਰਿਆਂ ਨੂੰ। ਅਤੇ ਚਲੋ ਪਹਿਲਾਂ ਛੁੱਟੀਆਂ ਦੀਆਂ, ਕੰਮਕਾਰ ਦਾ ਵੀ ਕੋਈ ਵੀਡੀਓ ਨਹੀਂ ਆਈ, ਨਾ ਹੀ ਕੋਈ ਹੋਰ ਕਿਸੇ ਪਾਸੇ ਕੰਮ ਦੀ ਆਈ। ਅਤੇ ਕੋਸ਼ਿਸ਼ ਕਰਦੇ ਹਾਂ ਛੇਤੀ ਤੋਂ ਛੇਤੀ ਕੰਮ ਲੈ ਕੇ ਆਈਏ, ਜਿੰਨਾ ਹੋ ਸਕਦਾ ਕਿਸੇ ਨਾਲ ਕੰਟੈਕਟ ਕਰਕੇ। ਅਤੇ ਮੇਰਾ ਵੀਰ, ਸਾਰਿਆਂ ਨੂੰ ਨਵੇਂ ਸਾਲ ਦੀਆਂ ਮੁਬਾਰਕਾਂ, ਪਰਮਾਤਮਾ ਸਾਰਿਆਂ 'ਤੇ ਮਿਹਰ ਭਰੇ ਹੱਥ ਰੱਖੇ। ਅਤੇ ਜਿਹੜੇ ਵੀਰ ਆਪਣੇ ਚੈਨਲ ਪਰ ਨਵੇਂ ਹੈ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਨਾਲੇ ਦੱਬ ਦਿਓ ਘੰਟੀ ਵਾਲਾ ਬਟਨ, ਠੀਕ ਹੈ ਜੀ। ਅਤੇ ਇਸੇ ਤਰ੍ਹਾਂ ਆਪਾਂ ਕਿਸੇ ਨਾ ਕਿਸੇ ਨਾਲ ਜੁੜਦੇ ਰਹੀਏ। ਕੰਮ ਵਾਲੇ ਗਰੁੱਪ ਹੈ, ਕੋਈ ਹੋਰ ਵੀ ਹੈ ਕਿਸੇ ਬੰਦੇ ਦਾ, ਤੁਸੀਂ ਉਹਨਾਂ ਦੇ ਕੰਟੈਕਟ 'ਚ ਰਿਹਾ ਕਰੋ ਤਾਂ ਜੋ ਕਿਸੇ ਨਾ ਕਿਸੇ ਤਰ੍ਹਾਂ ਕੰਮ ਦੀ ਇਨਫੋਰਮੇਸ਼ਨ ਮਿਲਦੀ ਰਹੇ ਔਰ ਬੰਦਿਆਂ ਨੂੰ ਕੰਮ ਮਿਲਦਾ ਰਹੇ, ਠੀਕ ਹੈ ਜੀ। ਅਤੇ ਬਾਕੀ ਬਾਈ ਆਸ ਕਰਦੇ ਹਾਂ ਨਵਾਂ ਸਾਲ ਸਾਰਿਆਂ ਵਾਸਤੇ ਵਧੀਆ ਹੋਵੇ, ਪਰਮਾਤਮਾ ਚੜ੍ਹਦੀ ਕਲਾ ਰੱਖੇ ਸਾਰਿਆਂ 'ਤੇ। ਮਿਲਦੇ ਹਾਂ ਕੰਮ ਵਾਲੀ ਵੀਡੀਓ ਲੈ ਕੇ ਛੇਤੀ। ਅਤੇ ਜਿਹੜਾ ਬੰਦਾ ਇਸ ਚੈਨਲ ਪਰ ਨਵੇਂ ਹੈ, ਫੇਰ ਉਹੀ ਗੱਲ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਨਾਲੇ ਦੱਬ ਦਿਓ ਘੰਟੀ ਵਾਲਾ ਬਟਨ। ਅਤੇ ਵੀਡੀਓ ਪਾਉਂਦੇ ਹਾਂ ਇੱਕ ਕੱਲ੍ਹ ਨੂੰ, ਸ਼ਾਇਦ ਕੱਲ੍ਹ ਨੂੰ ਕੋਸ਼ਿਸ਼ ਕਰਦੇ ਹਾਂ, ਅਤੇ ਜੇ ਹੋ ਸਕੇ ਉਹਦੇ 'ਚ ਤੁਹਾਨੂੰ ਡਿਫਰੈਂਸ ਦੱਸਦੇ ਹਾਂ ਦੋ ਤਿੰਨ ਬੰਦਿਆਂ ਦੇ ਨਾਲ ਗੱਲਬਾਤ ਕਰਕੇ, ਉਹਨਾਂ ਦੇ ਨਾਲ ਉਹਨਾਂ ਦੀ ਗੱਲਬਾਤ ਦੀ ਇੱਕ ਐਜ਼ ਏ ਇੰਟਰਵਿਊ ਹੁੰਦੀ ਜਿੱਦਾਂ, ਉਹ ਗੱਲਬਾਤ ਕਰਾਂਗੇ ਉਹਨਾਂ ਨੂੰ ਖੜ੍ਹਾ ਕੇ ਵੀ ਕਿੱਦਾਂ ਉਹ ਕਿਹੜੇ ਟਾਈਮਾਂ 'ਚ ਆਏ ਤੇ ਜੋ ਵੀ ਇੱਕ ਸਟਰ ਸਟਰਗਲਰ ਜਿਹੜੇ ਮਿਹਨਤੀ ਬੰਦੇ ਆ ਨਾ ਉਹਨਾਂ ਦੀ। ਅਤੇ ਓਕੇ ਬਾਈ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਫੇਰ ਤੋਂ ਮੁਬਾਰਕਾਂ ਨਵੇਂ ਸਾਲ ਦੀਆਂ। ਪਰਮਾਤਮਾ ਤੁਹਾਡੇ 'ਤੇ ਤੁਹਾਡੇ ਪਰਿਵਾਰ 'ਤੇ ਚੜ੍ਹਦੀ ਕਲਾ ਦਾ ਹੱਥ ਰੱਖੇ।